ਮੋਹ, ਜਿਸ ਦੇ ਹੋਣ ਕਰਕੇ ਨਿੱਕੇ ਜੀਵ ਵੱਡਿਆਂ ਦੀ ਗੋਦ ਵਿੱਚ ਪਲਦੇ ਹਨ, ਉਹਨਾਂ ਦਾ ਨਾਮ ਮੋਹ ਹੈ। ਇੱਕ ਦੂਜੇ ਨਾਲ ਚਿੱਤ ਵਿੱਚ ਪਿਆਰ ਹੋਣ ਦਾ ਨਾਮ ਵੀ ਮੋਹ ਹੈ। ਮੋਹ ਕਰਕੇ ਹੀ ਮਾਤਾ ਪੁੱਤਰ ਨੂੰ ਪਾਲਦੀ ਹੈ, ਮੋਹ ਕਰਕੇ ਹੀ ਪਿਤਾ ਪੁੱਤਰ ਨੂੰ ਪਰਵਰਿਸ਼ ਕਰਦਾ ਹੈ ਤੇ ਪੁੱਤਰ ਨੂੰ ਪੜ੍ਹਾ ਕੇ ਅਥਵਾ ਕਈ ਪ੍ਰਕਾਰ ਦੇ ਕੰਮ ਸਿਖਾ ਕੇ ਲੈ ਸਿਖਾ ਕੇ ਲਾਇਕ ਬਣਾਉਂਦਾ ਹੈ। ਇਸ ਤਰ੍ਹਾਂ ਅੰਡਜ ਖਾਣੀ ਦੇ ਜੀਵ, ਜੇਰਜ ਖਾਣੀ ਦੇ ਜੀਵਾਂ, ਜਿਨ੍ਹਾਂ ਵਿੱਚੋਂ ਮਨੁੱਖ ਵੀ ਹਨ, ਉਤਭੁਜ ਖਾਣੀ ਦੇ ਜੀਵ ਤੇ ਸੇਤਜ ਬਾਣੀ ਦੇ ਜੀਵ ਆਦਿਕ ਸਾਰੇ ਹੀ ਇਸ ਮੋਹ ਦੇ ਜਾਲ ਵਿੱਚ ਫਸੇ ਹੋਏ ਹਨ ਤੇ ਮੋਹ ਦੀਆਂ ਚੋਟਾਂ ਰਾਤ ਦਿਨੇ ਖਾਂਦੇ ਹਨ। ਯੋਗ ਸਨੇਹ ਕਰਨ ਦਾ ਨਾਉ ਮੋਹ ਨਹੀਂ ਹੈ, ਪਰ ਜੋ ਜੀਵ ਅਗਿਆਨ ਦੇ ਵੱਸ ਹੋ ਕਰ ਨਿਰੰਕਾਰ ਨੂੰ ਭੁਲਾ ਕੇ ਦਾਤੇ ਦਾਤ ਪਿਆਰੀ ਵਿਸਰੀਏ ਦਾਤਾਰਾ, ਉਸ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚ ਰੁੱਝ ਕੇ ਉਸ ਪਰਿਪੂਰਨ ਸਰਬੱਗ ਈਸ਼ਵਰ ਨੂੰ ਭੁਲਾ ਬੈਠੇ ਹਨ। ਉਹ ਮੋਹ ਵਿੱਚ ਫਸੇ ਹੋਏ ਹਨ ਤੇ ਮੋਹ ਦੀਆਂ ਚੋਟਾਂ ਰਾਤ ਦਿਨੇ ਖਾ ਕੇ ਦੁਖੀ ਹੁੰਦੇ ਹਨ। ਸੋ ਸੁੱਖ ਦੀ ਪ੍ਰਾਪਤੀ ਕਰਨ ਲਈ ਉਸ ਮੋਹ ਦਾ ਤਿਆਗ ਕਰਨਾ ਚਾਹੀਦਾ ਹੈ, ਜਿਹੜਾ ਕਿ ਕਰਤਾਰ ਤੋਂ ਬੇਮੁਖ ਕਰਦਾ ਹੋਵੇ। ਇਸ ਵਾਸਤੇ ਸਤਿਗੁਰੂ ਨੇ ਮੋਹ ਨੂੰ ਚਿੱਕੜ ਰੂਪ ਦੱਸਿਆ ਹੈ। ਜਥਾ ਗੁਰਵਾਕ ਤਿਤ ਸਰਬੜੇ ਭੈਲੀਏ ਨਿਵਾਸਾ, ਪਾਣੀ ਭਵ ਕੋ ਤਿਨਹੀ ਕਿਆ। ਪੰਕਜ ਮੋਹ ਪਗੂ ਨਹੀਂ ਚਾਲੇ, ਹਮ ਦੇਖੇ ਤਾਹੀ ਡੁਬਾਲੇ। ਭਾਵੇਂ ਇਸ ਸ਼ਬਦ ਵਿੱਚ ਮਨ ਪ੍ਰਤੀ ਗੁਰੂ ਜੀ ਨੇ ਸੰਬੋਧਨ ਕਰਦਿਆਂ ਕਰਾਇਆ ਹੈ, ਪਰ ਇਹ ਉਪਦੇਸ਼ ਜੀਵ ਪ੍ਰਤੀ ਹੀ ਹੈ। ਮਹਾਂਪੁਰਖ ਕਾ ਬੋਲਣਾ ਹੋਵੇ ਕਿਤੇ ਪਰਥਾਈ। ਜੋ ਕਿ ਮੋਹ ਰੂਪੀ ਚਿੱਕੜ ਵਿੱਚ ਫਸੇ ਹੋਏ ਹਨ। ਇਸ ਕਰਕੇ ਗੁਰੂ ਜੀ ਨੇ ਮੋਹ ਤੋਂ ਬਚਣ ਦਾ ਵਾਰੰਵਾਰ ਉਪਦੇਸ਼ ਦਿੱਤਾ ਹੈ ਤੇ ਕਿਹਾ ਹੈ ਕਿ ਜਗਤ ਦੇ ਪਦਾਰਥ ਵਿੱਚ ਖਚਤ ਨਾ ਹੋਵੋ। ਜਥਾ ਗੁਰਵਾਕ ਮੋਹ ਅਰ ਭਰਮ ਤਜੋ ਭਰਮ ਬੀਰ, ਸਚ ਨਾਮ ਹਿਰਦੇ ਰਵੇ ਸਰੀਰ। ਰਹਾਉ। ਸਚ ਨਾਮ ਜਾਂ ਨਾਮ ਨਿਧ ਪਾਈ, ਰੋਵੇ ਪੁੱਤਰ ਨਾ ਪੁੱਤ ਨਾ ਕਲਪੇ ਮਾਈ। ਏਤੂ ਮੋਹ ਡੁੱਬਾ ਸੰਸਾਰ, ਗੁਰਮੁਖ ਕੋਈ ਉਤਰੇ ਪਾਰ। ਜੇਤਾ ਮੋਹ ਪਰਤੀਤ ਸੁਆਦ, ਸਾਵਾ ਕਾਲਖ ਦਾਗਾ ਦਾਗ। ਦਾਗ ਦੋਸ ਮੋਹ ਚਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਸੋ ਇਹਨਾਂ ਗੁਰਵਾਕਾਂ ਤੋਂ ਪਤਾ ਲੱਗਦਾ ਹੈ ਕਿ ਇਹ ਮੋਹ ਮੁੜ ਮੁੜ ਜੀਵ ਨੂੰ ਜੂਨਾਂ ਵਿੱਚ ਪਾਉਣ ਵਾਲਾ ਹੈ, ਤਾਂ ਅਧੋਗਤੀ ਤੋਂ ਬਚ ਬਚਾਉਣ ਵਾਸਤੇ ਮੋਹ ਦਾ ਤਿਆਗ ਕਰਨਾ ਹੀ ਚਾਹੀਦਾ ਹੈ। ਕਈ ਸੱਜਣਾਂ ਦਾ ਇਹ ਖਿਆਲ ਹੁੰਦਾ ਹੈ ਕਿ ਜੇ ਮੋਹ ਨਾ ਕਰੀਏ ਤਾਂ ਮੋਹ ਤੋਂ ਬਿਨਾਂ ਧੀਆਂ ਪੁੱਤ ਕਿਸ ਤਰ੍ਹਾਂ ਪਲਣ ਅਤੇ ਸੰਸਾਰ ਦਾ ਵਾਧਾ ਕਿਸ ਤਰ੍ਹਾਂ ਹੋਵੇ। ਧੀਆਂ ਪੁੱਤਾਂ ਅਤੇ ਹੋਰ ਸੰਬੰਧੀਆਂ ਨਾਲ ਯਥਾਯੋਗ, ਜੈਸਾ ਕਿ ਉੱਪਰ ਵੀ ਦੱਸਿਆ ਗਿਆ ਹੈ, ਵਰਤਾਓ ਕਰਨਾ ਜ਼ਰੂਰੀ ਹੈ। ਪਰ ਜੇ ਨਿਰਾ ਹੀ ਧਿਆਨ ਉਹਨਾਂ ਵੱਲ ਰੱਖਣਾ ਅਤੇ ਨਿਰੰਕਾਰ ਦਾਤਾਰ ਨੂੰ ਭੁਲਾ ਦੇਣਾ ਹੈ, ਤਾਂ ਇਹ ਮੋਹ ਤੋਂ ਬਚਣ ਦਾ ਉਪਦੇਸ਼ ਗੁਰੂ ਜੀ ਨੇ ਦਿੱਤਾ ਹੈ ਅਤੇ ਇਸ ਦਾ ਉਪਾਅ ਕੇਵਲ ਸਾਧ ਸੰਗਤ ਹੀ ਦੱਸਦੀ ਹੈ ਦੱਸੀ ਹੈ, ਕਿਉਂਕਿ ਸਾਧ ਸੰਗਤ ਵਿੱਚ ਜਾਣ ਕਰਕੇ ਹੀ ਜੀਵ ਇਸ ਮੋਹ ਤੋਂ ਬਚ ਸਕਦਾ ਹੈ। ਯਥਾ ਗੁਰਬਾਣੀ। ਹਉਮੈ ਮਮਤਾ ਮੋਹ ਛੁਟਾ, ਜਾਂ ਸੰਗ ਮਿਲਿਆ ਸਾਧੇ। ਜਨ ਕਹੇ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ ਅਰਾਧੇ। ਇਸ ਵਾਸਤੇ ਜੀਵ ਨੂੰ ਚਾਹੀਏ ਕਿ ਸਦਾ ਹੀ ਮੋਹ ਤੋਂ ਬਚਣ ਲਈ ਅਤੇ ਪਰਮੇਸ਼ਰ ਦੀ ਪ੍ਰਾਪਤੀ ਲਈ ਸਾਧ ਸੰਗਤ ਕਰੇ। ਮੈਂ ਮੋਹ ਮਾਰ ਲਈ ਦੁਨੀਆ ਚੂਰ ਕੀਤੀ, ਨਿੱਕੀਆਂ ਵੱਡੀਆਂ ਤੇ ਵਿੱਚ ਧਸ ਧਸ ਰਿਹਾ। ਪੰਛੀ ਜਾਨਵਰ ਬਨਾਂ ਵਿੱਚ ਰਹਿਣ ਵਾਲੇ, ਜਾਲ ਇਸ ਦੇ ਵਿੱਚ ਹੀ ਸਭ ਫਸ ਰਿਹਾ। ਗਿਆਨ ਵਿਵੇਕ ਤਾਈਂ ਇਹ ਤਾਂ ਦੂਰ ਕਰਦਾ, ਸਾਧ ਸੰਗਤ ਵਾਲਾ ਕੋਈ ਬਚ ਰਿਹਾ। ਬਸਤਰ ਲੈ ਵਿਵੇਕ ਜਿਨ ਦੂਰ ਕੀਤਾ, ਭਗਤ ਜਮਾਂ ਦੀ ਘਾਣ ਤੋਂ ਬਚ ਰਿਹਾ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ਼। ਇਹ ਤੋਂ ਸ਼ੁੱਧ ਸੇਵਾ ਕਰਨੀ ਤੇ ਕਰਾਉਣੀ, ਆਪਦੇ ਨਾਮ ਨਾਲ ਜੋੜਨਾ, ਆਪਦੇ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।